ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰ ਜਨ ਪਿਆਰੀ, ਸਤਿਗੁਰ ਤੁਮਰੇ ਕਾਜ ਸਵਾਰੀ। ਥਿਰ ਕਰ ਬੈਸੋ ਹਰ ਜਨ ਪਿਆਰੀ, ਸਤਿਗੁਰ ਤੁਮਰੇ ਕਾਜ ਸਵਾਰੀ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੀ, ਜਨ ਕੀ ਪੈਜ ਰਖੀ ਕਰਤਾਰੀ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਈ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੀ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੀ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ ਸ਼ਬਦ ਰਾਗ ਬਿਲਾਵਲ ਮਹੱਲਾ ਪੰਜਵਾਂ, ਦੋ ਪਦੇ ਘਰ ਪੰਜਵਾਂ, ਜੋ ਅੱਠ ਸੌ ਸਤਾਰਾਂ ਅੰਗ ਤੇ ਸੁਭਾਏਮਾਨ ਹੈ। ਇਸ ਸ਼ਬਦ ਦੀ ਆਪਾਂ ਜਿਹੜੀ ਹੈ ਆਪਣੀ ਤੁੱਛ ਜਿਹੀ ਬੁੱਧੀ ਦੇ ਨਾਲ ਵਿਆਖਿਆ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ, ਕਿਉਂਕਿ ਕੋਸ਼ਿਸ਼ ਕਰਨ ਦੇ ਨਾਲ ਹੀ ਸਾਨੂੰ ਜਿਹੜੀ ਆ ਕੋਈ ਵੀ ਚੀਜ਼ ਹਾਸਲ ਹੁੰਦੀ ਹੈ। ਕਿਉਂਕਿ ਜੇਕਰ ਗੁਰਬਾਣੀ ਨੂੰ ਅਸੀਂ ਪੜ੍ਹਨਾ ਵਾ, ਸਮਝਣਾ, ਵਿਚਾਰਨਾ, ਇਹਨੂੰ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਨਾ, ਲਾਗੂ ਕਰਨਾ ਵਾ, ਤੇ ਫਿਰ ਗੁਰੂ ਪਿਆਰਿਓ ਆਪਾਂ ਨੂੰ ਜਿਹੜੇ ਗੁਰਬਾਣੀ ਦੇ ਜਿਹੜੇ ਅਰਥ ਆ, ਭਾਵ ਅਰਥ ਜਿਹਨਾਂ ਨੂੰ ਕਹਿ ਦਿੰਦੇ ਆਪਾਂ, ਇਹਨਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਨੇ ਜਿਹੜੀ ਗੁਰਬਾਣੀ ਹੈ ਇਹ ਸਾਡੇ ਵਾਸਤੇ ਲਿਖੀ ਹੈ, ਮਨੁੱਖ ਵਾਸਤੇ ਲਿਖੀ ਹੈ, ਦੁਨੀਆ ਵਾਸਤੇ ਲਿਖੀ ਹੈ, ਜਗਤ ਵਾਸਤੇ ਲਿਖੀ ਹੈ, ਤਾਂ ਜੋ ਜਿਹੜੀ ਗੁਰਬਾਣੀ ਪੜ੍ਹ ਕੇ ਜਿਹੜੇ ਲੋਕ ਆ ਆਪਣਾ ਜੀਵਨ ਜਿਹੜਾ ਵਾ ਉਹ ਸਵਾਰ ਲੈਣ। ਗੁਰੂ ਸਾਹਿਬਾਨਾਂ ਨੇ ਜਿੱਥੇ ਗੁਰਬਾਣੀ ਲਿਖੀ, ਉੱਥੇ ਨਾਲ ਨਾਲ ਉਹਨਾਂ ਨੇ ਗੁਰਬਾਣੀ ਵਰਗਾ ਹੀ ਆਪਣਾ ਜੀਵਨ ਜਿਹੜਾ ਵਾ ਉੱਚਾ ਸੁੱਚਾ ਜਿਹੜਾ ਸਮਾਜ ਵਿੱਚ ਬਤੀਤ ਕਰਕੇ ਇੱਕ ਐਗਜ਼ੈਂਪਲ ਸੈੱਟ ਕੀਤੀ, ਉਦਾਹਰਨ ਸੈੱਟ ਕੀਤੀ, ਮਿਸਾਲ ਦਿੱਤੀ ਕਿ ਦੁਨਿਆਵੀ ਲੋਕੋ, ਜਿੱਥੇ ਧਨ ਪਦਾਰਥਾਂ ਦੀ ਲੋੜ ਹੈ, ਉੱਥੇ ਨਾਲ ਨਾਲ ਨਾਮ ਧਨ ਸਿਮਰਨ ਜਿਹੜਾ ਵਾ ਇਹਦੀ ਉਸ ਤੋਂ ਵੀ ਜ਼ਿਆਦਾ ਲੋੜ ਹੈ। If character is lost, everything is lost. If money is lost, something is lost. ਕਹਿਣ ਤੋਂ ਭਾਵ ਇਹ ਆ ਕਿ ਜੇਕਰ ਕਰੈਕਟਰ ਹੀ ਇਨਸਾਨ ਦਾ ਲੂਜ਼ ਹੋ ਗਿਆ, ਆਪਣੇ ਕਾਇਦੇ ਕਾਨੂੰਨਾਂ ਤੋਂ ਡਿੱਗ ਪਿਆ ਇਨਸਾਨ ਜਦੋਂ, ਫਿਰ ਉਹਦੀ ਕੋਈ ਪੁੱਛ ਪ੍ਰਤੀਤ ਨਹੀਂ ਹੁੰਦੀ।
ਉਹਦੀ ਸਮਾਜ ਵਿੱਚ ਕਿਤੇ ਵੀ ਕੋਈ ਇੱਜ਼ਤ ਨਹੀਂ ਉਸ ਇਨਸਾਨ ਦੀ ਕਰਦਾ, ਅਤੇ ਉਹ ਨਾ ਰੱਬ ਵੱਲੋਂ ਸਤਿਕਾਰਿਆ ਜਾਂਦਾ ਅਤੇ ਨਾ ਦੁਨੀਆ ਵੱਲੋਂ। ਇਸ ਕਰਕੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਗੁਰਬਾਣੀ ਵਿੱਚ ਇੱਕ ਜੀਵਨ ਜਾਚ ਦੱਸੀ ਆ ਕਿ ਅਸੀਂ ਸਮਾਜ ਵਿੱਚ ਕਿਵੇਂ ਰਹਿਣਾ ਹੈ, ਕਿਵੇਂ ਆਪਣਾ ਜਿਹੜਾ ਵਾ ਜੀਵਨ ਬਸਰ ਕਰਨਾ ਵਾ, ਔਰ ਕਿਸ ਤਰ੍ਹਾਂ ਇੱਕ ਚੰਗੇ ਮਨੁੱਖ ਬਣ ਕੇ, ਗੁਰਮੁਖ ਬਣ ਕੇ, ਗੁਰਸਿੱਖ ਬਣ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਵਾ। ਕਿਉਂਕਿ ਇਹ ਜੀਵਨ ਜਿਹੜਾ ਵਾ ਬਾਰ-ਬਾਰ ਨਹੀਂ ਮਿਲਦਾ। ਗੁਰਬਾਣੀ ਦੇ ਵਿੱਚ ਵੀ ਲਿਖਿਆ ਵਾ, ਔਰ ਵੈਸੇ ਵੀ ਮਨੁੱਖ ਨੂੰ ਜਿਹੜੀ ਇਸ ਗੱਲ ਦਾ ਜਿਹੜਾ ਚਾਨਣਾ ਵਾ ਕਿ ਜਿਹੜਾ ਮਨੁੱਖ ਇਸ ਦੁਨੀਆ ਤੋਂ ਚਲੇ ਜਾਂਦਾ ਵਾ, ਉਹ ਦੁਬਾਰਾ ਇਸ ਦੁਨੀਆ 'ਤੇ ਆ ਕੇ ਕਦੀ ਨਹੀਂ ਦੱਸਦਾ ਕਿ ਮੈਂ ਹੁਣ ਦੂਸਰਾ ਜਨਮ ਲਿਆ। ਸੋ ਕਹਿਣ ਤੋਂ ਭਾਵ ਇਹ ਆ ਕਿ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਵਾ, ਆਪਾਂ ਬੜੇ ਭਾਗਾਂ ਵਾਲੇ ਹਾਂ ਕਿ ਆਪਾਂ ਨੂੰ ਜਿਹੜਾ ਗੁਰਬਾਣੀ ਪੜ੍ਹਨ ਦਾ ਸੁਭਾਗ ਪ੍ਰਾਪਤ ਹੋਇਆ, ਔਰ ਗੁਰਬਾਣੀ ਜਿਹੜੀ ਸਾਨੂੰ ਬੜੀ ਵੱਡਮੁੱਲੀ ਦਾਤ ਹੈ ਗੁਰੂ ਸਾਹਿਬਾਨਾਂ ਦੀ, ਜਿਹੜੀ ਸਾਨੂੰ ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਨੂੰ ਲਿਖ ਕੇ ਇਹ ਗੱਲ ਦੇ ਕੇ ਗਏ ਆ ਕਿ ਭਾਈ ਸਾਹਿਬ ਆਪਣੇ ਜੀਵਨ ਨੂੰ ਉੱਚਾ ਸੁੱਚਾ ਕਰੋ, ਆਪਣੇ ਜੀਵਨ ਨੂੰ ਚੰਗਾ ਬਣਾਓ। ਜਿੱਥੇ ਤੁਸੀਂ ਤਨ ਦੀ ਸਫਾਈ ਕਰਦੇ ਜੇ, ਉੱਥੇ ਮਨ ਦੀ ਸਫਾਈ ਵੀ ਕਰੋ। ਜਿਵੇਂ ਆਪਾਂ ਆਪਣੇ ਸਰੀਰ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਦੇ ਹਾਂ, ਨਹਾਉਂਦੇ ਹਾਂ, ਸਾਬਣ ਲਾਉਂਦੇ ਹਾਂ, ਵੰਨ ਸੁਵੰਨੇ ਪਰਫਿਊਮ ਵੀ ਲਾਉਂਦੇ ਕਈ ਮਹਿਕ ਬਖੇਰਨ ਵਾਸਤੇ। ਪਰ ਗੁਰੂ ਪਿਆਰਿਓ, ਜੇਕਰ ਸਾਡਾ ਤਨ ਸਾਫ਼ ਹੈ ਅਤੇ ਮਨ ਜਿਹੜਾ ਸਾਡਾ ਗੰਦਾ ਨਾ, ਸਾਡੇ ਮਨ ਵਿੱਚ ਮਾੜੇ ਵਿਚਾਰ ਆ, ਸਾਡੀ ਸੋਚ ਮਾੜੀ ਆ, ਅਤੇ ਫਿਰ ਅਸੀਂ ਜਿਹੜੇ ਆ ਭਾਵੇਂ ਬਾਹਰੋਂ ਜਿੰਨੇ ਮਰਜ਼ੀ ਸਾਫ਼ ਸੁਥਰੇ ਆ, ਪਰ ਅੰਦਰੋਂ ਜੇਕਰ ਮੈਲੇ ਆ, ਔਗਣਾਂ ਨਾਲ ਭਰੇ ਆ, ਤਾਂ ਸਾਡੀ ਸਫਾਈ ਕੀਤੀ ਦਾ ਵੀ ਕੋਈ ਓਡਾ ਲਾਭ ਨਹੀਂ ਹੈਗਾ। ਉਹ ਬਗਲੇ ਵਾਲੀ ਬਿਰਤੀ ਹੋ ਜਾਂਦੀ, ਬਾਹਰੋਂ ਤਾਂ ਉਹ ਸੋਹਣਾ ਲੱਗਦਾ, ਹੰਸ ਵਾਂਗੂ ਚਿੱਟਾ ਲੱਗਦਾ, ਪਰ ਅੰਦਰੋਂ ਉਹਦਾ ਧਿਆਨ ਡੱਡੀਆਂ ਮੱਛੀਆਂ ਵੱਲ ਹੀ ਹੁੰਦਾ ਵਾ। ਇਸੇ ਤਰ੍ਹਾਂ ਹੀ ਕਈ ਇਨਸਾਨ ਜਿਹੜੇ ਅੱਜ ਦੁਨੀਆ ਦੇ ਉੱਤੇ ਆਪਣਾ ਰੂਪ ਜਿਹੜਾ ਵਾ ਉਹ ਲਿਬਾਸ ਜਿਹੜਾ ਵਾ ਉਹ ਸੋਹਣਾ ਪਾ ਲੈਂਦੇ ਆ, ਵੇਖਣ ਨੂੰ ਬੜੇ ਸੋਹਣੇ ਲੱਗਦੇ, ਦਾਨੇ ਲੱਗਦੇ ਆ, ਪਰ ਅੰਦਰੋਂ ਕਪਟੀ ਹੁੰਦੇ ਆ ਅਤੇ ਉਹ ਕਈ ਤਰ੍ਹਾਂ ਦੇ ਜਿਹੜੇ ਆ ਵਿਕਾਰ ਭੋਗਦੇ ਆ, ਕਈ ਤਰ੍ਹਾਂ ਦੇ ਕਪਟ ਕਰਦੇ ਆ ਸੰਸਾਰ ਦੇ ਵਿੱਚ, ਕਿ ਜਦੋਂ ਆਪਾਂ ਉਹਨਾਂ ਨੂੰ ਅਖਬਾਰਾਂ ਵਿੱਚ ਪੜ੍ਹਦੇ ਹਾਂ, ਮੀਡੀਆ 'ਤੇ ਵੇਖਦੇ ਹਾਂ ਜਾਂ ਦੁਨੀਆ ਨੂੰ ਪਤਾ ਚੱਲਦਾ ਤਾਂ ਹੈਰਾਨ ਹੋਈਦਾ ਵਾ ਕਿ ਇਹੋ ਜਿਹੇ ਲਿਬਾਸ ਪਾ ਕੇ ਲੋਕ ਜਿਹੜੇ ਆ ਕੁਕਰਮ ਕਰ ਰਹੇ ਆ। ਸੋ ਸਾਨੂੰ ਜਿੱਥੇ ਆਪਣਾ ਲਿਬਾਸ ਸੋਹਣਾ ਪਾਉਣਾ ਚਾਹੀਦਾ ਵਾ, ਜਿੱਥੇ ਸਾਨੂੰ ਆਪਣੇ ਤਨ ਨੂੰ ਸਾਫ਼ ਕਰਨਾ ਵਾ, ਉੱਥੇ ਮਨ ਨੂੰ ਸਾਫ਼ ਕਰਨਾ ਵੀ ਅਤੀ ਜ਼ਰੂਰੀ ਹੈ। ਕਿਉਂਕਿ ਮਨ ਜਿਹੜਾ ਨਾ ਇਹ ਲੋਭੀ ਹੋ ਜਾਂਦਾ ਵਾ, ਪਖੰਡੀ ਹੋ ਜਾਂਦਾ, ਵਹਿਮੀ ਹੋ ਜਾਂਦਾ ਵਾ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬੁਰਾਈਆਂ ਚਿੰਬੜ ਜਾਂਦੀਆਂ। ਸਮਾਜ ਵਿੱਚ ਰਹਿੰਦਾ ਜਦੋਂ ਜਿਹੋ ਜਿਹੀ ਕੰਪਨੀ ਮਿਲਣੀ ਆ ਨਾ, ਜਿਹੋ ਜਿਹੀ ਸੰਗਤ ਮਿਲਣੀ, ਉਹੋ ਜਿਹੀ ਰੰਗਤ ਆਉਣੀ। ਜੇਕਰ ਅਸੀਂ ਚੰਗੇ ਬੰਦਿਆਂ ਦੇ ਕੋਲ ਬੈਠਾਂਗੇ, ਸਤ ਸੰਗੀਆਂ ਕੋਲ ਬੈਠਾਂਗੇ, ਗੁਰੂ ਦੀ ਗੱਲ ਕਰਾਂਗੇ ਤੇ ਸਾਡੇ ਮਨ ਦੇ ਵਿੱਚ ਚੰਗੇ ਫੁਰਨੇ ਆਉਣਗੇ, ਐਟੋਮੈਟਿਕ ਹੀ ਅਸੀਂ ਚੰਗੇ ਇਨਸਾਨ ਬਣ ਜਾਣਾ। ਔਰ ਮਨ ਨੂੰ ਕੋਈ ਸਾਬਣ ਲੈ ਕੇ ਨਹੀਂ ਧੋਣਾ ਕਿ ਮਨ ਜਿਹੜਾ ਜਿਵੇਂ ਤਨ ਨੂੰ ਧੋ ਲਈਦਾ ਵਾ, ਸਾਫ਼ ਕਰ ਲਈਦਾ ਸਾਬਣ ਲੈ ਕੇ ਜਾਂ ਸ਼ੈਂਪੂ ਲੈ ਕੇ ਆਪਾਂ ਸਾਫ਼ ਕਰਦੇ ਹਾਂ, ਇਸ ਤਰ੍ਹਾਂ ਨਹੀਂ ਮਨ ਨੂੰ ਧੋਣਾ। ਮਨ ਨੂੰ ਸਿਰਫ ਕੀ ਆ, ਚੰਗੀਆਂ ਚੀਜ਼ਾਂ ਪੜ੍ਹਨੀਆਂ, ਗੁਰਬਾਣੀ ਪੜ੍ਹਨੀ ਆ, ਚੰਗੀ ਸੰਗਤ ਕਰਨੀ ਆ, ਚੰਗੇ ਵਿਚਾਰ ਸੁਣਨੇ ਆ ਅਤੇ ਮਾੜੀ ਮੱਤ ਦੂਰ ਕਰਕੇ ਚੰਗੀ ਮੱਤ ਧਾਰਨ ਕਰਨੀ ਆ। ਇਹੋ ਹੀ ਗੁਰਬਾਣੀ। ਗੁਰਮਤਿ ਤੋਂ ਭਾਵ ਗੁਰੂ ਦੀ ਮੱਤ, ਗੁਰ ਗੁਣਾਂ ਵਾਲੀ ਮੱਤ, ਗੁਣਤਾਸ ਕਹਿੰਦੇ ਪਰਮੇਸ਼ਰ ਨੂੰ, ਗੁਣਾਂ ਦਾ ਖਜ਼ਾਨਾ, ਜਿਹਦੇ ਵਿੱਚ ਕੋਈ ਔਗਣ ਨਾ ਹੋਵੇ, ਔਗਣਾਂ ਤੋਂ ਰਹਿਤ ਹੋਵੇ, ਉਹ ਸਾਡਾ ਗੁਰੂ ਆ, ਉਹ ਸਾਡਾ ਪਰਮੇਸ਼ਰ ਆ। ਬਹੁਤ ਸਾਰੀਆਂ ਗੁਰੂ ਸਾਹਿਬਾਨਾਂ ਨੇ ਉਦਾਹਰਨਾਂ ਦਿੱਤੀਆਂ, ਬੜੀ ਤਰ੍ਹਾਂ ਦੇ ਪੰਛੀਆਂ ਦੀਆਂ, ਜਾਨਵਰਾਂ ਦੀਆਂ ਉਦਾਹਰਨਾਂ ਦੇ ਕੇ ਮਨੁੱਖ ਨੂੰ ਸਮਝਾਇਆ ਕਿ ਤੂੰ ਇਨਸਾਨ ਇਨਸਾਨ ਬਣ ਕੇ ਰਹਿ, ਬੰਦਾ ਬਣ ਕੇ ਰਹਿ ਦੁਨੀਆ ਦੇ ਵਿੱਚ, ਗੁਰਸਿੱਖ ਬਣ ਜਾ ਔਰ ਇਹਦੇ ਨਾਲ ਹੀ ਤੇਰੀ ਜਿਹੜੀ ਭਲਾਈ ਹੈ। ਅਤੇ ਆਪਾਂ ਪਹਿਲਾਂ ਸ਼ਬਦ ਪੜ੍ਹਦੇ ਹਾਂ, ਸ਼ਬਦ ਤੋਂ ਬਾਅਦ ਸੰਖੇਪ ਜਿਹੀ ਆਪਾਂ ਵਿਆਖਿਆ ਕਰਾਂਗੇ, ਬਹੁਤੀ ਲੰਮੀ ਚੌੜੀ ਨਹੀਂ ਕਰਨੀ, ਤਾਂ ਜੋ ਜਿਹੜੀ ਆਪ ਜੀ ਨੂੰ ਜਿਹੜੀ ਆ ਬਹੁਤਾ ਲੰਮਾ ਸਮਾਂ ਜਿਹੜਾ ਨਾ ਸੁਣਨਾ ਪਵੇ ਅਤੇ ਥੋੜ੍ਹੇ ਸ਼ਬਦਾਂ ਦੇ ਵਿੱਚ ਹੀ ਆਪਾਂ ਬਹੁਤੀ ਗੱਲ ਕਹਿਣ ਦੀ ਕੋਸ਼ਿਸ਼ ਕਰਨੀ ਆ। ਗੁਰਬਾਣੀ ਤਾਂ ਇਹੋ ਜਿਹਾ ਵਾ ਕਿ ਜਿੰਨਾ ਇਹਨੂੰ ਵਿਚਾਰੀ ਜਾਓਗੇ, ਭਾਵੇਂ ਇੱਕ ਸ਼ਬਦ ਨੂੰ ਤੁਸੀਂ ਘੰਟਾ ਡੇਢ ਘੰਟਾ ਲਾ ਦਿਓ, ਦੋ ਘੰਟੇ ਲਾ ਦਿਓ, ਜਿੰਨਾ ਮਰਜ਼ੀ ਵਿਸਤਾਰ ਵਿੱਚ ਚਲੇ ਜਾਓ, ਗੁਰਬਾਣੀ ਦਾ ਗੁਣ ਜਿਹੜਾ ਵਾ ਜਿੰਨਾ ਵੀ ਤੁਸੀਂ ਕਰੀ ਜਾਓਗੇ ਓਨਾ ਥੋੜ੍ਹਾ ਗੁਣ ਗਾਇਨ ਜਿਹੜਾ।
ਰਾਗ ਬਿਲਾਵਲ, ਬਿਲਾਵਲ ਰਾਗ ਆ, ਮਹੱਲਾ ਪੰਜਵਾਂ, ਕਿ ਗੁਰੂ ਅਰਜਨ ਦੇਵ ਜੀ ਦੇ ਦੁਆਰਾ ਉਚਾਰਨ ਕੀਤੀ ਆ। ਦੋ ਪਦੇ ਆ ਔਰ ਘਰ ਪੰਜਵਾਂ। ਗੁਰੂ ਸਾਹਿਬਾਨ ਸਾਨੂੰ ਫਰਮਾਉਂਦੇ ਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਜਿਹੜਾ ਪਰਮਾਤਮਾ, ਉਹਦੀ ਸਮਝ ਸਾਨੂੰ ਸਤਿਗੁਰੂ ਪਾਸੋਂ ਪੈਣੀ, ਗੁਰੂ ਪਾਸੋਂ ਪੈਣੀ ਹੈ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੇ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰ ਮਇਆ ਰਹਾਉ। ਬਾਂਹ ਪਕੜ ਪ੍ਰਭ ਕਾਢਿਆ, ਕੀਨਾ ਅਪਨਾਇਆ। ਸਿਮਰ ਸਿਮਰ ਮਨ ਤਨ ਸੁਖੀ, ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਇਥੋਂ ਤੱਕ ਸ਼ਬਦ ਆ ਜੀ। ਔਰ ਇਹਦੇ ਆਪਾਂ ਜਿਹੜੇ ਵਿਚਾਰ ਕਰਦੇ ਹਾਂ ਕਿ ਕਹਿੰਦੇ ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਕਹਿੰਦੇ ਮੈਂ ਸਾਰੇ ਢੰਗ ਤਰੀਕੇ ਹੋਰ ਜਿਹੜੇ ਵਰਤਦਾ ਸਾਰੇ ਛੱਡਤੇ ਆ ਆਪਣੇ ਮਨ ਨੂੰ ਸ਼ੁੱਧ ਕਰਨ ਵਾਸਤੇ। ਕਈ ਲੋਕ ਮੈਡੀਟੇਸ਼ਨ ਕਰਦੇ ਆ, ਕਈ ਲੋਕ ਯੋਗ ਕਰਦੇ ਆ, ਕਈ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਆ, ਪਰ ਗੁਰੂ ਸਾਹਿਬ ਕਹਿੰਦੇ ਆ ਕਿ ਮੈਂ ਹੋਰ ਸਾਰੇ ਉਪਰਾਲੇ ਛੱਡ ਦਿੱਤੇ ਆ ਅਤੇ ਕੇਵਲ ਨਾਮ ਦੀ ਹੀ ਦਵਾਈ ਜਿਹੜੀ ਲਈ ਆ, ਕਿ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਛੱਡ ਕੇ ਅਤੇ ਨਾਮ ਸਿਮਰਨ ਕਰਦਾ ਵਾਂ, ਗੁਰੂਆਂ ਦੀ ਬਾਣੀ ਪੜ੍ਹਦਾ ਵਾਂ, ਉਸ ਪਰਮੇਸ਼ਰ ਦਾ ਜਿਹੜਾ ਨਾਮ ਜਪਦਾ, ਔਰ ਨਾਮ ਦੇ ਵਿੱਚ ਇੰਨੀ ਤਾਕਤ ਆ ਕਿ ਮੇਰਾ ਮਨ ਜਿਹੜਾ ਸ਼ੁੱਧ ਹੋ ਗਿਆ, ਸਾਫ਼ ਹੋ ਗਿਆ, ਸ਼ਕਤੀ ਮਿਲ ਗਈ ਮੇਰੇ ਮਨ ਨੂੰ, ਔਰ ਮੇਰਾ ਆਚਰਣ ਜਿਹੜਾ ਸੁਧਰ ਗਿਆ, ਔਰ ਜੀਵਨ ਮੇਰਾ ਜਿਹੜਾ ਵਾ ਆਦਰਸ਼ਮਈ ਹੋ ਗਿਆ ਵਾ, ਔਰ ਮੇਰਾ ਜੀਵਨ ਸੁਖੀ ਹੋ ਗਿਆ। ਹੁਣ ਮੈਨੂੰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਅਤੇ ਨਾ ਹੀ ਕੋਈ ਦੁੱਖ ਆ। ਮੇਰਾ ਮਨ ਤ੍ਰਿਪਤ ਹੋ ਗਿਆ ਵਾ ਔਰ ਮੇਰੇ ਮਨ ਦੇ ਉੱਤੇ ਪਰਮਾਤਮਾ ਨੇ ਮਿਹਰ ਕਰ ਦਿੱਤੀ ਹੈ। ਗੁਰੂ ਪਿਆਰਿਓ, ਮਨ ਨੂੰ ਜਿਹੜਾ ਵਾ ਖੁਸ਼ ਰੱਖਣ ਵਾਸਤੇ, ਤੰਦਰੁਸਤ ਰੱਖਣ ਵਾਸਤੇ ਜਿਹੜਾ ਨਾ ਸਿਮਰਨ ਜਿਹੜਾ ਵਾ, ਦਾਰੂ ਜਿਹੜਾ ਵਾ, ਉਹ ਨਾਮ ਹੈ, ਗੁਰਬਾਣੀ ਹੈ।
ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ। ਆ ਜਿਹੜੀ ਸਾਨੂੰ ਵਿਕਾਰਾਂ ਦੀ ਮੈਲ ਲੱਗੀ, ਇਸ ਫਲਾਣੀ ਚੀਜ਼ ਮਿਲ ਜੇ, ਆਸ਼ਾ ਤ੍ਰਿਸ਼ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ, ਇਹ ਸਾਰੇ ਜਿੰਨੇ ਤਾਪ ਚੜ੍ਹੇ ਸਾਨੂੰ, ਰੋਗ ਲੱਗੇ ਨਾ ਜਿੰਨੇ, ਸਾਰੇ ਮਨ ਦੇ ਵਿੱਚ ਭਟਕਣਾ, ਇੱਕ ਦੂਜੇ ਦਾ ਹੱਕ ਮਾਰਨਾ, ਇੱਕ ਦੂਜੇ ਦੇ ਵੱਲ ਵੱਧ ਤੋਂ ਵੱਧ ਭੈੜੀ ਬਿਰਤੀ ਰੱਖਣੀ, ਪਰਾਇਆ ਧਨ ਭੋਗਣ ਦੀ ਕੋਸ਼ਿਸ਼ ਕਰਨੀ, ਲੁੱਟ ਮਾਰ, ਬੇਈਮਾਨੀ, ਠੱਗੀ, ਜਿੰਨੀਆਂ ਵੀ ਸੰਸਾਰ ਵਿੱਚ ਸਭ ਕੁਝ ਜੋ ਆਪਾਂ ਪੜ੍ਹਦੇ ਹਾਂ ਰੋਜ਼, ਵੱਢ ਟੁੱਕ ਹੋਣ ਡਈ। ਇਹ ਕਾਰਨ ਕੀ ਆ ਕਿ ਨਾਮ ਦੇ ਨਾਲੋਂ ਲੋਕ ਟੁੱਟ ਗਏ, ਗੁਰਬਾਣੀ ਨੂੰ ਭੁੱਲ ਗਏ ਲੋਕ। ਜਿਹੜੇ ਗੁਰਮੁਖ ਗੁਰਬਾਣੀ ਨੂੰ ਸਹੀ ਅਰਥਾਂ ਵਿੱਚ ਸਮਝਦੇ ਹਨ, ਉਹ ਕਦੀ ਕੋਈ ਗਲਤ ਕੰਮ ਨਹੀਂ ਕਰਦੇ। ਉਹ ਦਇਆਵਾਨ ਹੁੰਦੇ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਜਿਨ ਰੱਖਿਆ ਸੂਤ। ਕਹਿੰਦੇ ਉਹਨਾਂ ਦੇ ਤਾਪ ਪਾਪ, ਪਾਪ ਤੋਂ ਭਾਵ ਦੇ ਗੁਨਾਹ ਸਾਰੇ ਮਿਟ ਗਏ, ਖਤਮ ਹੋ ਗਏ ਤੇ ਸੀਤਲ ਮਨ ਭਇਆ। ਹੁਣ ਮੇਰਾ ਆਨੰਦ ਆ ਗਿਆ, ਮਨ ਨੂੰ ਠੰਡਾ ਹੋ ਗਿਆ, ਮੈਨੂੰ ਸਕੂਨ ਮਿਲ ਗਿਆ। ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਫਿਰ ਇੱਥੇ ਕਹਿੰਦੇ ਗੁਰੂ ਸਾਹਿਬ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਰੋਗ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੋਏ ਸਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰੇ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਹਾਲੀ। ਸੀਤਲ ਹੁਆ ਮਨੁਆ, ਗੁਰਬਾਣੀ ਪੜ੍ਹਨ ਦੇ ਨਾਲ ਜੋ ਠੰਡਕ ਆਉਣੀ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਫਿਰ ਸਾਰੀ ਤਰ੍ਹਾਂ ਦੇ ਰੋਗ ਜਿਹੜੇ ਖਤਮ ਹੋ ਜਾਂਦੇ ਆ। ਬੇਸ਼ੱਕ ਸਰੀਰਕ ਰੋਗ ਲੱਗ ਜਾਂਦੇ ਕਈ ਵਾਰੀ, ਕੁਦਰਤੀ ਤੌਰ 'ਤੇ ਕਈ ਵਾਰੀ ਕੋਈ ਬਿਮਾਰੀ ਲੱਗ ਜੇ ਬੰਦੇ ਨੂੰ, ਕੋਈ ਪਰੇਸ਼ਾਨੀ ਆ ਸਕਦੀ ਆ, ਪਰ ਇਹ ਆ ਕਿ ਜਿਹੜੇ ਮਨ ਦੇ ਰੋਗ ਆ ਨਾ, ਉਹ ਗੁਰਬਾਣੀ ਦੂਰ ਕਰ ਦਿੰਦੀ ਹੈ, ਸਰੀਰਕ ਵੀ ਠੀਕ ਕਰ ਦਿੰਦੀ। ਜੋ ਸਾਡਾ ਮਨ ਖੁਸ਼ ਹੋਵੇ ਨਾ, ਤੇ ਫਿਰ ਸਾਡਾ ਤਨ ਵੀ ਹਰਕਤ ਕਰਦਾ। ਕਈ ਵਾਰੀ ਮਨ ਜਦੋਂ ਉਦਾਸ ਹੁੰਦਾ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਜਦੋਂ ਮਨ ਖੁਸ਼ ਹੋਵੇ, ਖੇੜਾ ਹੋਵੇ, ਫਿਰ ਜੀਅ ਕਰਦਾ ਇਹ ਵੀ ਕੰਮ ਕਰੀਏ, ਉਹ ਵੀ ਕਰੀਏ।
ਗੁਰ ਪੂਰਾ ਅਰਾਧਿਆ ਸਗਲਾ ਦੁੱਖ ਗਿਆ। ਗੁਰ ਪੂਰਾ ਕੌਣ ਆ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਸਾਡੇ ਪੂਰੇ ਗੁਰੂ ਆ। ਪੂਰੇ ਤੋਂ ਭਾਵ ਕਿ ਪੂਰੇ ਗੁਣਾਂ ਦੇ ਖਜ਼ਾਨੇ ਆ। ਹਰ ਗੱਲ ਦੀ ਗਵਾਹੀ ਕਰਦੇ ਸਾਡੀ, ਹਰ ਚੀਜ਼ ਦੀ ਸਾਨੂੰ ਸਮਝ ਆਉਂਦੀ ਹੈ। ਜੀਵਨ ਦੇ ਵਿੱਚ ਕਿਵੇਂ ਰਹਿਣਾ ਵਾ, ਕਿਵੇਂ ਵਿਚਰਨਾ ਵਾ, ਕਿਵੇਂ ਦੁੱਖਾਂ ਦੇ ਨਾਲ ਨਜਿੱਠਣਾ ਵਾ, ਪੈਰ ਪੈਰ 'ਤੇ ਸਾਡੀ ਗੁਰਬਾਣੀ ਜਿਹੜੀ ਆ ਉਹ ਸਾਨੂੰ ਸੁਚੇਤ ਕਰਦੀ ਆ, ਗਵਾਹੀ ਦਿੰਦੀ ਆ ਕਿ ਹੇ ਮਨੁੱਖ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤੇ ਕੱਪੜਿਆਂ ਵਾਂਗੇ ਆ, ਹਰ ਮਨੁੱਖ ਨੂੰ ਦੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਆ। ਫਰੀਦਾ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਏ ਜੱਗ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਸੋ ਸੰਸਾਰ ਰੋਗੀ ਨਾਮ ਦਾਰੂ, ਕਹਿਣ ਤੋਂ ਭਾਵ ਇਹ ਹੈ ਕਿ ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਪੂਰਾ ਗੁਰੂ ਸਾਡਾ ਜਿਹੜਾ ਨਾ, ਜਦੋਂ ਉਹਨੂੰ ਸਿਮਰਨ ਕੀਤਾ ਉਹਦਾ, ਤੇ ਸਾਡੇ ਸਾਰੇ ਜਿਹੜੇ ਦੁੱਖ ਕਲੇਸ਼, ਜਿਹੜੇ ਮਾਨਸਿਕ ਪਰੇਸ਼ਾਨੀਆਂ ਸਾਰੀਆਂ ਦੂਰ ਹੋ ਗਈਆਂ ਸਾਡੀਆਂ। ਮਨ ਵਿੱਚ ਖੇੜਾ ਆ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਹਮੇਸ਼ਾ ਖੇੜਾ ਰਹਿੰਦਾ, ਖੁਸ਼ ਰਹਿੰਦੇ ਹੋ। ਰਾਖਣੇ ਰਾਖਣ ਹਾਰੇ ਰਾਖਿਆ ਆਪਣੀ ਕਿਰਪਾ ਕਰ ਮਾਇਆ। ਰੱਖ ਰਾਖਣ ਹਾਰਾ ਕੌਣ ਹੈ? ਸਾਡਾ ਪਰਮੇਸ਼ਰ ਪਰਮਾਤਮਾ। ਉਹਨੇ ਸਾਡੀ ਰੱਖਿਆ ਕਰ ਲਈ ਆ ਆਪਣੀ ਕਿਰਪਾ ਕਰਕੇ, ਆਪਣੀ ਦਇਆ ਕਰਕੇ, ਆਪਣੀ ਮਿਹਰ ਕਰਕੇ ਸਾਡੀ ਰੱਖਿਆ ਕਰਦਾ ਆਉਂਦਾ, ਹਮੇਸ਼ਾ ਕਰਦਾ ਵਾ। ਰਹਾਉ। ਕਹਿੰਦੇ ਬਾਹਾਂ ਪਕੜ ਪ੍ਰਭ ਕਾਢਿਆ। ਕਹਿੰਦੇ ਗੁਰੂ ਮਹਾਰਾਜ ਨੇ ਮੇਰੀ ਬਾਂਹ ਫੜ ਲਈ। ਬਾਂਹ ਫੜਨ ਤੋਂ ਭਾਵ ਹੁੰਦਾ ਕਿ ਮੈਨੂੰ ਗੁਰੂ ਮਹਾਰਾਜ ਨੇ ਆਸਰਾ ਦੇ ਦਿੱਤਾ, ਮੈਨੂੰ ਹੁਣ ਗੁਰੂ ਮਹਾਰਾਜ ਨੇ ਇੰਨੇ ਜੋਗਾ ਕਰਤਾ ਵਾ ਕਿ ਮੈਂ ਤਗੜਾ ਹੋ ਗਿਆ ਵਾਂ। ਕੀਨਾ ਅਪਣਾਇਆ, ਅਪਣਾਇਆ ਤੋਂ ਭਾਵ ਇੱਥੇ ਅਪਣਾਇਆ ਵਾ। ਇਹ ਅਪਣਾਇਆ ਨੰਨੇ ਨੂੰ ਕੰਨਾ ਨਹੀਂ ਪਾਇਆ ਗੁਰਬਾਣੀ ਦੇ ਵਿੱਚ, ਲੇਕਿਨ ਉਹਦਾ ਜਿਹੜਾ ਕਾਰਨ ਇਹ ਆ ਕਿ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਵੀ ਇਹ ਕਾਵਿ ਰੂਪ ਦੇ ਵਿੱਚ ਗੁਰਬਾਣੀ ਲਿਖੀ ਆ, ਕਈ ਵਾਰੀ ਜਦੋਂ ਅਗਲੇ ਬੰਨੇ ਨਿਰਭਇਆ ਆਇਆ ਤੇ ਪਰ ਇਹਦਾ ਅਰਥ ਇਹੋ ਹੀ ਆ ਅਪਣਾਇਆ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਣਾਇਆ, ਆਪਣਾ ਕਰ ਲਿਆ ਗੁਰੂ ਮਹਾਰਾਜ ਨੇ ਮੈਨੂੰ ਹੁਣ। ਕੀਨਾ ਤੋਂ ਭਾਵ ਆਪਣਾ ਬਣਾ ਲਿਆ, ਆਪਣੇ ਗਲ ਨਾਲ ਲਾ ਲਿਆ, ਆਪਣੀ ਗਲਵੱਕੜੀ 'ਚ ਲੈ ਲਿਆ, ਮੇਰੀ ਬਾਂਹ ਪਕੜ ਲਈ ਉਹਨੇ। ਜਦੋਂ ਆਪਾਂ ਜਦੋਂ ਕੋਈ ਬੱਚਾ ਛੋਟਾ ਹੁੰਦਾ ਨਾ, ਤੇ ਉਹਦੀ ਮਾਂ ਬਾਪ ਦੀ ਉਂਗਲੀ ਫੜ ਕੇ ਬੱਚਾ ਤੁਰਦਾ, ਜਦੋਂ ਛੋਟਾ ਹੁੰਦਾ, ਨਿੱਕਾ ਜਿਹਾ ਹੁੰਦਾ। ਅਤੇ ਜੇ ਮਾਂ ਬਾਪ ਜਿਹੜਾ ਵਾ, ਜਿਹੜਾ ਪਿਤਾ ਵਾ ਜਾਂ ਮਾਤਾ, ਜਿਹਨੇ ਵੀ ਉਹਦੀ ਬੱਚਾ ਉਂਗਲੀ ਫੜਦਾ ਕਈ ਵਾਰੀ, ਅਤੇ ਜੇ ਬੱਚੇ ਦੀ ਬਾਂਹ ਜਿਹੜੀ ਆ ਜਾਂ ਉਂਗਲ ਜਿਹੜੀ ਆ, ਉਹ ਮਾਂ ਜਾਂ ਪਿਓ ਜਦੋਂ ਫੜ ਕੇ ਤੁਰਦਾ, ਤਾਂ ਫਿਰ ਉਹ ਬੱਚੇ ਨੂੰ ਛੱਡਦਾ ਨਹੀਂ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰਾ ਬੱਚਾ ਕਿਤੇ ਡਿੱਗ ਨਾ ਪਵੇ, ਸੱਟ ਨਾ ਲਵਾ ਲੇ। ਇਸ ਕਰਕੇ ਜਦੋਂ ਗੁਰੂ ਸਾਡੀ ਬਾਂਹ ਫੜਦਾ ਨਾ, ਤਾਂ ਫਿਰ ਸਾਨੂੰ ਦੁਨੀਆ ਦਾ ਕੋਈ ਵੀ ਦੁੱਖ ਦਰਦ ਨਹੀਂ ਲੱਗ ਸਕਦਾ, ਕਿਉਂਕਿ ਸਾਡੇ 'ਤੇ ਕਿਰਪਾ ਕਰਤੀ ਮਾਲਕ ਨੇ, ਸਾਡੀ 'ਤੇ ਮਿਹਰ ਕਰਤੀ ਉਹਨੇ, ਸਾਨੂੰ ਆਪਣਾ ਬਣਾ ਲਿਆ ਉਹਨੇ। ਗੱਲ ਕੀ ਕਿ ਉਹਨੇ ਸਾਨੂੰ ਦੁੱਖਾਂ, ਕਲੇਸ਼ਾਂ, ਕਸ਼ਟਾਂ 'ਚੋਂ ਕੱਢਣਾ ਵਾ, ਅਤੇ ਜਿਹਦੀ ਗੁਰੂ ਬਾਂਹ ਫੜ ਲੈਂਦਾ ਫਿਰ ਉਹਦੀ ਛੱਡਦਾ ਨਹੀਂ ਉਹ, ਕਿਉਂਕਿ ਬੰਦੇ ਦੀ ਬਾਂਹ ਨਾਲੋਂ ਗੁਰੂ ਦੀ ਬਾਂਹ ਕਿਤੇ ਜ਼ਿਆਦਾ ਮਜ਼ਬੂਤ ਹੈ। ਗੁਰੂ ਪਿਆਰਿਓ, ਸਿਮਰ ਸਿਮਰ ਮਨ ਤਨ ਸੁਖੀ, ਮਨ ਵੀ ਸੁਖੀ ਹੋ ਗਿਆ, ਤਨ ਵੀ ਸੁਖੀ ਹੋ ਗਿਆ, ਨਾਨਕ ਨਿਰਭਇਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਕਿ ਹੁਣ ਮੇਰੇ ਨਿਰਭਉ ਹੋ ਗਿਆ, ਮੇਰੇ ਡਰ, ਫਿਕਰ ਫਿਕਰ ਚਿੰਤਾ, ਝੋਰੇ ਸਭ ਖਤਮ ਹੋ ਗਏ। ਹੁਣ ਮਨ ਦੇ ਵਿੱਚ ਆਨੰਦ ਆ ਗਿਆ, ਖੇੜਾ ਆ ਗਿਆ, ਖੁਸ਼ੀ ਆ ਗਈ ਆ, ਔਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਨਿਡਰ ਬਣਾ ਦਿੱਤਾ। ਹੁਣ ਮੈਨੂੰ ਡਰ ਵੀ ਨਹੀਂ ਆਉਂਦਾ। ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਸੁੱਖ ਆਉਂਦੇ ਆ ਨਾ, ਮੈਂ ਬੜੇ ਹੱਸ ਕੇ ਉਹਨਾਂ ਨੂੰ ਲੰਘਾ ਦਿੰਦਾ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਮੈਂ ਹੋਰ ਸਾਰੇ ਉਪਰਾਲੇ ਛੱਡ ਦਿੱਤੇ ਤੇ ਕੇਵਲ ਨਾਮ ਦੀ ਹੀ ਦਵਾਈ ਲਈ ਹੈ। I have given up all other efforts and have taken the medicine of the Naam, the name of Lord. ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ। ਕਹਿੰਦੇ ਹੁਣ ਬੁਖਾਰ, ਪਾਪ, ਸਾਰੀਆਂ ਬਿਮਾਰੀਆਂ ਨਾਸ਼ ਹੋ ਗਈਆਂ ਤੇ ਮੇਰੀ ਜ਼ਿੰਦਗੀ ਠੰਡੀ ਠਾਰ ਹੋ ਗਈ। Fevers, sins and all diseases are eradicated and my mind is cooled and soothed. ਗੁਰ ਪੂਰਾ ਅਰਾਧਿਆ ਸਗਲਾ ਦੁੱਖ ਗਿਆ। ਪੂਰਨ ਗੁਰਾਂ ਦਾ ਚਿੰਤਨ ਕਰਨ ਨਾਲ ਮੇਰੀਆਂ ਸਾਰੀਆਂ ਪੀੜਾਂ ਜਿਹੜੀਆਂ ਦੂਰ ਹੁੰਦੀਆਂ ਹੋ ਗਈਆਂ ਵਾ। ਰਾਖਣ ਹਾਰੇ ਰਾਖਿਆ ਆਪਣੀ ਕਿਰਪਾ ਮਇਆ, ਆਪਣੀ ਮਿਹਰ ਰੱਖ ਕੇ ਕਰਕੇ ਉਸ ਬਚਾਉਣਹਾਰ ਸੁਆਮੀ ਨੇ ਮੈਨੂੰ ਬਚਾ ਲਿਆ।
ਬਾਂਹ ਪਕੜ ਪ੍ਰਭ ਕਾਢਿਆ ਕੀਨਾ ਅਪਣਾਇਆ। ਭੁਜਾ ਤੋਂ ਫੜ ਕੇ, ਬਾਂਹ ਤੋਂ ਫੜ ਕੇ ਪਰਮਾਤਮਾ ਨੇ ਮੈਨੂੰ ਸੰਸਾਰ ਦੀ ਕਹਾਣੀ ਵਿੱਚੋਂ ਬਾਹਰ ਕੱਢ ਲਿਆ ਵਾ, ਮੈਨੂੰ ਆਪਣੇ ਨਾਲ ਮਿਲਾ ਲਿਆ। ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਔਰ ਸਾਹਿਬ ਦਾ ਆਰਾਧਨ ਕਰਕੇ ਗੁਰੂ ਮਹਾਰਾਜ ਦਾ ਨਾਮ ਲੈਣ ਦੇ ਨਾਲ ਅਤੇ ਚਿੰਤਨ ਕਰਨ ਨਾਲ ਨਾਨਕ ਦੀ ਆਤਮਾ ਤੇ ਦੇਹ ਆਰਾਮ ਵਿੱਚ ਹਨ, ਉਹ ਨਿਡਰ ਹੋ ਗਈਆਂ, ਹੁਣ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ। ਸੋ ਗੁਰੂ ਮਹਾਰਾਜ ਗੁਰਬਾਣੀ ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਮਿਹਰ ਕਰਨ, ਸਰਬੱਤ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਕਿਰਪਾ ਕਰਨ, ਨਾਮ ਬਾਣੀ ਨਾਲ ਜੋੜੀ ਰੱਖਣ। ਗੁਰਬਾਣੀ ਦੀ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋ ਗਈਆਂ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਨੂੰ ਅੱਖੋਂ ਪਰੋਖੇ ਕਰਨਾ, ਨਜ਼ਰਅੰਦਾਜ਼ ਕਰਨਾ ਔਰ ਗੁਰੂ ਦੇ ਬਚਨ ਜੋ ਆਪ ਜੀ ਨੂੰ ਚੰਗੇ ਲੱਗੇ ਆ, ਜਿਹੜੇ ਵੀ ਬਚਨ ਆਪ ਜੀ ਨੂੰ ਚੰਗੇ ਲੱਗੇ, ਗੁਰੂ ਦੇ ਬਚਨ ਸਮਝ ਕੇ ਆਪਣੇ ਹਿਰਦੇ ਵਿੱਚ ਧਾਰਨੇ ਆ, ਪੱਕੇ ਕਰ ਲੈਣੇ, ਟਿਕਾ ਲੈਣੇ ਆ ਔਰ ਇਸੇ ਤਰ੍ਹਾਂ ਜ਼ਿੰਦਗੀ ਦਾ ਆਨੰਦ ਲੈਣਾ ਵਾ। ਜਿਵੇਂ ਗੁਰੂ ਮਹਾਰਾਜ ਨੇ ਕਿਹਾ ਵਾ ਕਿ ਮਨ ਦੇ ਵਿੱਚ ਠੰਡ ਪੈ ਗਈ, ਆਨੰਦ ਆ ਗਿਆ ਜ਼ਿੰਦਗੀ ਜਿਊਣ ਦਾ। ਹੁਣ ਜਿਹੜਾ ਵਾ ਕਿਸੇ ਕਿਸਮ ਦੀ ਕੋਈ ਪਰਵਾਹ ਨਹੀਂ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਹੋਣ ਡਿਆ ਵਾ ਔਰ ਜੀਵਨ ਦਾ ਰਹੱਸ ਸਮਝ ਆ ਗਿਆ, ਜ਼ਿੰਦਗੀ ਜੀਣ ਦਾ ਢੰਗ ਆ ਗਿਆ। ਉਹ ਕਿੱਥੋਂ ਆਉਣਾ? ਗੁਰਬਾਣੀ 'ਚ ਆਉਣਾ। ਤੇ ਪੂਰਾ ਗੁਰੂ ਕੌਣ ਆ? ਗੁਰਬਾਣੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੋ ਇਹਦੇ ਨਾਲ ਹੀ ਆਪਾਂ ਫਤਿਹ ਦੀ ਸਾਂਝ ਪਾਈਏ। ਪਿਆਰ ਸਹਿਤ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ Gurshabad vichar channel ਜਿਹੜਾ ਇਹਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਜਿਹੜੀਆਂ ਵਾ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਗੁਰਬਾਣੀ ਦੀਆਂ ਗੱਲਾਂ ਇਹਦੇ ਵਿੱਚ ਕੀਤੀਆਂ ਜਾਣ ਤੇ ਚੰਗੀ ਗੱਲ ਜਿਹੜੀ ਆ ਉਹਨੂੰ ਸੁਣ ਲਿਆ ਕਰੋ। ਗੁਰੂ ਪਿਆਰਿਓ, ਚੰਗੀ ਗੱਲ ਜਿਹੜੀ ਆ ਉਹਨੇ ਸਾਡਾ ਫਾਇਦਾ ਹੀ ਕਰਨਾ। ਮੈਂ ਇਹ ਨਹੀਂ ਕਹਿੰਦਾ ਕਿ ਹੋਰ ਨਾ ਚੀਜ਼ਾਂ ਵੇਖੋ, ਸਭ ਕੁਛ ਤੁਹਾਡਾ ਜੋ ਦਿਲ ਕਰਦਾ ਵਾ, ਪਰ ਇੱਕ ਗੱਲ ਆ ਕਿ ਗੁਰਬਾਣੀ ਤੋਂ ਬਿਨਾਂ ਗਤੀ ਨਹੀਂ ਜਾਏਗੀ। ਚੰਗਾ ਵੇਖੋਗੇ, ਚੰਗਾ ਸੁਣੋਗੇ, ਚੰਗਾ ਖਾਓਗੇ ਤੇ ਤੰਦਰੁਸਤ ਰਹੋਗੇ। ਤੇ ਜੇ ਮਾੜਾ ਸੋਚੋਗੇ, ਮਾੜਾ ਬੋਲੋਗੇ ਤੇ ਮਾੜਾ ਖਾਓਗੇ, ਫਿਰ ਬਿਮਾਰ ਹੀ ਰਵਾਂਗੇ। ਇਸ ਕਰਕੇ ਸਾਡੇ 'ਤੇ ਡਿਪੈਂਡ ਕਰਦਾ, ਹਰ ਬੰਦੇ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੈ, ਵਿਜ਼ਡਮ ਦਿੱਤੀ ਹੈ ਕਿ ਉਹਦੇ ਲਈ ਚੰਗਾ ਕੀ ਤੇ ਮਾੜਾ ਕੀ ਹੈ। ਤੇ ਗੁਰਬਾਣੀ ਤੋਂ ਵੱਡੀ ਕੋਈ ਦਵਾਈ ਨਹੀਂ।
ਗੁਰਬਾਣੀ ਤੋਂ ਵੱਡਾ ਕੋਈ ਹੋਰ ਸੰਸਕਾਰ ਨਹੀਂ। ਤੇ ਗੁਰੂ ਜੋ ਮੱਤ ਦਿੰਦਾ ਵਾ, ਗੁਰੂ ਪੂਰਾ ਵਾ। ਪੂਰਾ ਦਾ ਭਾਵ ਇਹ ਹੈ ਕਿ ਉਹਦੇ ਵਿੱਚ ਸਾਰੇ ਗੁਣ ਆ, ਸੰਪੂਰਨ ਆ। ਜਿਹੜਾ ਮਨੁੱਖ ਆ ਉਹ ਅਧੂਰਾ ਵਾ, ਨੋ ਮੈਨ is perfect. ਇਸ ਕਰਕੇ ਅਸੀਂ ਪੂਰੇ ਗੁਰੂ ਦੇ ਚਰਨੀ ਲੱਗਣਾ ਵਾ, ਫਿਰ ਹੀ ਅਸੀਂ ਤਰ ਸਕਦੇ ਹਾਂ। ਤੇ Gurshabad vichar channel ਜਿਹੜਾ ਇਹਨੂੰ ਸਬਸਕ੍ਰਾਈਬ ਕਰੋ ਤੇ ਜਿਹੜੀਆਂ ਵੀ ਵਿਚਾਰਾਂ ਆਪ ਜੀ ਨੂੰ ਚੰਗੀਆਂ ਲੱਗਦੀਆਂ ਵਾ ਸੁਣਿਆ ਕਰੋ, ਜਿਹੜੀਆਂ ਨਹੀਂ ਲੱਗਦੀਆਂ ਚੰਗੀਆਂ ਉਹਨਾਂ ਨੂੰ ਤੁਸੀਂ ਜਿਹੜਾ ਵਾ ਨਹੀਂ ਸੁਣਨਾ। ਕਹਿਣ ਤੋਂ ਭਾਵ ਹੈ ਕਿ ਉਹਨਾਂ ਵੱਲ ਧਿਆਨ ਨਹੀਂ ਦੇਣਾ, ਕਿਉਂਕਿ ਕੋਈ ਵੀ ਇਨਸਾਨ ਜਿਹੜਾ ਵਾ ਮਹਾਨ ਨਹੀਂ ਹੁੰਦਾ, ਐਡਾ ਵੱਡਾ ਨਹੀਂ ਹੁੰਦਾ, ਦਰਵੇਸ਼ ਨਹੀਂ ਹੁੰਦਾ ਕਿ ਉਹਦੇ ਵਿੱਚ ਸਾਰੇ ਗੁਣ ਹੀ ਗੁਣ ਹੋਣ। ਉਹ ਇੱਕ ਪਰਮਾਤਮਾ ਹੈ ਜਿਹਦੇ ਵਿੱਚ ਸਾਰੇ ਗੁਣ ਆ, ਜਿਹੜਾ ਗੁਣਾਂ ਦਾ ਖਜ਼ਾਨਾ। ਆਪਾਂ ਤੇ ਇੱਕ ਮਾਮੂਲੀ ਜਿਹੀ ਇਨਸਾਨ ਆ, ਪਰ ਕੋਸ਼ਿਸ਼ ਇਹੋ ਹੁੰਦੀ ਆ ਕਿ ਜਿੰਨੀ ਕੁ ਵੀ ਆਪਾਂ ਨੂੰ ਸਮਝ ਆਉਂਦੀ ਆ ਉਹ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਬੁਲਾਓ ਫਤਿਹ ਇੱਕ ਵਾਰੀ ਫੇਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।